ਚੋਣਾਂ ਨੂੰ ਲੈ ਕੇ ਲਗਾਤਾਰ ਪੰਜਾਬ ਪੁਲਿਸ ਸਤਰਕ ਦਿਖਾਈ ਦੇ ਰਹੀ ਹੈ। ਜਿੱਥੇ ਦੂਸਰੇ ਪਿੰਡਾਂ ਦੇ ਵਿੱਚ ਜਾ ਕੇ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ, ਉੱਥੇ ਅੱਜ ਠੇਕੇ ਜਿਹੜੇ ਨੇ ਉਹ ਵੀ ਚੈੱਕ ਕੀਤੇ ਜਾ ਰਹੇ ਨੇ, ਤਾਂ ਜੋ ਕੋਈ ਨਜਾਇਜ਼ ਢੰਗ ਦੇ ਨਾਲ ਜਿਹੜੀ ਸ਼ਰਾਬ ਦੀ ਵਰਤੋਂ ਜਿਹੜਾ ਵਾ ਨਾ ਕਰਦਾ ਹੋਵੇ। ਐਸਪੀ ਸਾਹਿਬ ਮੇਰੇ ਨਾਲ ਹੈ। ਸਰ, ਗੱਲ ਦੱਸ ਦਿਓ ਜੀ, ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਕੀ ਚੈਕਿੰਗ ਦਾ ਮਕਸਦ ਹੈਗਾ?
ਚੋਣਾਂ ਨੂੰ ਮੇਨ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਹੈਗੀ ਹੈ ਜ਼ਿਲ੍ਹੇ ਦੇ ਵਿੱਚ ਅ, ਜਿਹੜੇ ਐਕਸਾਈਜ਼ ਡਿਪਾਰਟਮੈਂਟ ਨੂੰ ਨਾਲ ਲੈ ਕੇ ਜਿਹੜੇ ਏਰੀਆ ਵਿੱਚ ਜਿਹੜੇ ਗੋਡਾਊਨ ਨੇ, ਵੈਸੇ ਏਰੀਆ ਵਿੱਚ ਗੋਡਾਊਨ ਨੇ, ਪਲੱਸ ਜਿਹੜੇ ਠੇਕਿਆਂ ਦੇ ਨਾਲ ਜਿਹੜੇ ਪਿੱਛੇ ਗੋਡਾਊਨ ਜਿੱਥੇ ਐਕਸਾਈਜ਼ ਡਿਪਾਰਟਮੈਂਟ ਵੱਲੋਂ ਜਾਂ ਜਿਹੜੀ ਜਿਹੜੀ ਮਨਜ਼ੂਰਸ਼ੁਦਾ ਦਾਰੂ ਹੈ, ਉਹ ਜਿਹੜੀ ਨਾਲ ਉਹਨਾਂ ਨਾਲ ਉਹਨੂੰ ਚੈੱਕ ਕਰਨੀ ਵੀ ਜਿਹੜੀ ਲੀਗਲ ਤੌਰ ਤੇ ਜਿਹੜੀ ਹੈਗੀ ਹੈ, ਜੋ ਐਕਸਾਈਜ਼ ਜਾਂ ਗਵਰਨਮੈਂਟ ਡਿਊਟੀ ਨਾਲ ਜਿਹੜੀ ਮਨਜ਼ੂਰਸ਼ੁਦਾ ਹੈ, ਉਹ ਉਹਦੇ ਨਾਲ ਜਿਹੜੀ ਇਲੀਗਲ ਕੋਈ ਇਹੋ ਜਿਹੀ ਇਲੀਗਲਟੀ ਸਾਹਮਣੇ ਨਾ ਆਵੇ, ਉਸ ਚੀਜ਼ ਨੂੰ ਚੈੱਕ ਮੁੱਖ ਰੱਖਦੇ ਹੋਏ ਚੈਕਿੰਗ ਕੀਤੀ ਜਾ ਰਹੀ ਹੈ ਤੇ ਪ੍ਰੋਪਰ ਸਾਰਾ ਹੋਰ ਵੀ ਇਸ ਤੋਂ ਇਲਾਵਾ ਗੋਡਾਊਨ ਚੈੱਕ ਕੀਤੇ ਜਾ ਰਹੇ।
ਇਸ ਤੋਂ ਇਲਾਵਾ ਜਿਹੜੇ ਪਿੰਡਾਂ ਦੇ ਵਿੱਚ ਵੀ ਕਈਆਂ ਨੇ ਗੋਡਾਊਨ ਬਣਾਏ ਹੈਗੇ ਨੇ, ਜਿਸ ਤਰ੍ਹਾਂ ਪਹਿਲਾਂ ਦੇ ਕਈ ਖਬਰਾਂ ਨਿਕਲ ਕੇ ਸਾਹਮਣੇ ਆਈ ਸੀ ਘਰਾਂ ਘਰਾਂ ਵਿੱਚ ਜਿਹੜੀਆਂ
ਦੇਖੋ, ਤੁਸੀਂ ਜਿਹੜੀ ਗੱਲ ਕਰ ਰਹੇ ਹੋ, ਮੈਂ ਤੁਹਾਨੂੰ ਪਹਿਲੀ ਗੱਲ ਕਹਿ ਚੁੱਕਿਆ ਵੀ ਜਿਹੜੇ ਵੀ ਕੋਈ ਜਿਹੜੇ ਕੋਈ ਡਾਊਟਫੁਲ ਗੋਡਾਊਨ ਨੇ ਜਾਂ ਜਿਹੜੇ ਕੋਈ ਸਟੋਰ ਨੇ, ਕੋਈ ਜਿਹੜੇ ਸਟੋਰੇਜ ਨੇ ਜਿਹੜੇ ਹੈਗੇ ਨੇ, ਉਹ ਵੀ ਪ੍ਰੋਪਰ ਚੈੱਕ ਕੀਤੇ ਜਾ ਰਹੇ ਨੇ।
ਨਹੀਂ, ਮੇਰਾ ਕਹਿਣ ਦਾ ਮਕਸਦ ਇਹ ਹੈ ਵੀ ਸ਼ਹਿਰ ਦੇ ਵਿੱਚ ਤਾਂ ਕੀਤੀ ਜਾ ਰਹੀ, ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਏਰੀਆ ਹੈਗੇ ਨੇ ਉਹਨਾਂ 'ਚ ਵੀ?
ਬਿਲਕੁਲ, ਅ, ਸਾਰੇ ਸਾਰੇ ਜ਼ਿਲ੍ਹੇ 'ਚ ਕੀਤੀ ਜਾ ਰਹੀ ਹੈ, ਸਾਰੇ ਜ਼ਿਲ੍ਹੇ 'ਚ ਕੀਤੀ ਜਾ ਰਹੀ ਹੈ, ਸਬ ਡਿਵੀਜ਼ਨ ਲੈਵਲ ਤੇ ਕੀਤੀ ਜਾ ਰਹੀ ਹੈ।
ਹੁਣ ਤਾਂ ਕੁਝ ਸਾਹਮਣੇ ਆਇਆ, ਕੁਝ ਪਾਇਆ ਗਿਆ ਜੀ?
ਨਹੀਂ, ਇਹ ਚੈਕਿੰਗ ਕੀਤੀ ਜਾ ਰਹੀ ਹੈ, ਬਾਕੀ ਕੋਈ ਜੇ ਕੋਈ ਨੋਟਿਸ ਆਇਆ ਤਾਂ ਫਿਰ ਤਾਂ ਬਣਦੀ ਕਾਰਵਾਈ ਕੀਤੀ ਜਾਵੇਗੀ।
ਜਿਸ ਤਰ੍ਹਾਂ ਦੀ ਜਿਹੜੀ ਨਜਾਇਜ਼ ਸ਼ਰਾਬ ਦੇ ਉੱਪਰ ਜਿਹੜੀ ਠੱਲ ਪਾਉਣ ਦੇ ਬਾਅਦ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ, ਰਾਤ ਦੇ ਸਮੇਂ ਵੀ ਕੋਈ ਚੈਕਿੰਗ ਦਾ ਅਭਿਆਨ ਹੈਗਾ, ਕੀ ਪ- ਸਾਰਾ ਪ੍ਰੋਟੋਕੋਲ ਹੈਗਾ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਸਾਡੇ ਰਾਤ ਦੇ ਸਮੇਂ ਵੀ ਪ੍ਰੋਪਰ ਜਿਹੜੀ ਹੈਗੀ ਪੈਟਰੋਲਿੰਗ ਪਾਰਟੀਆਂ ਚੱਲ, ਫੋਰਸ ਜਿਹੜੀ ਹੈਗੀ ਮੋਬਿਲਾਈਜੇਸ਼ਨ ਚੱਲ ਰਹੀ ਹੈ।
ਕੀ ਤਾੜਨਾ ਦੇਣਾ ਚਾਹੋਗੇ ਜਿਹੜੇ ਇਦਾਂ ਦੇ ਤਸਕਰ ਹੈਗੇ ਨੇ ਜਾਂ ਹੋਰ ਲੋਕ ਹੈਗੇ ਨੇ?
ਤੇ ਇਹੀ ਮੈਂ ਤਾਂ ਅਪੀਲ ਕਰਨਾ ਚਾਹਾਂਗਾ ਵੀ ਜਿਹੜੇ ਮਾੜੇ ਲੋਕ ਨੇ ਜਾਂ ਇਸ ਚੀਜ਼ ਤੋਂ ਬਿਲਕੁਲ ਗੁਰੇਜ਼ ਕਰਨ। ਚੋਣਾਂ ਨੂੰ ਅਮਨ ਅਮਾਨ ਨਾਲ ਨੇਪਰੇ ਚੜਾਉਣ ਲਈ ਜਿਹੜੇ ਮਾੜੇ ਅਨਸਰ ਨੇ, ਇਹੋ ਜਿਹੇ ਮਾੜੇ ਕੰਮਾਂ ਤੋਂ ਬਾਜ਼ ਆ ਜਾਣ ਜਾਂ ਕੋਈ ਇਹੋ ਜਿਹੀ ਕੋਈ ਇਲੀਗਲ ਕੋਈ ਵੀ ਚੀਜ਼ ਜਿਹੜੀ ਹੈਗੀ ਆ, ਇਹ 'ਚ ਪਾਰਟੀਸਪੇਟ ਨਾ ਕਰਨ।
ਅ, ਬਿਲਕੁਲ, ਤੁਸੀਂ ਸੁਣਿਆ, ਇਹ ਸਨ ਐਸਪੀ ਬਲਵਿੰਦਰ ਸਿੰਘ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਚੋਣਾਂ ਦੇ ਮੱਦੇਨਜ਼ਰ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਕਿਸੇ ਤਰ੍ਹਾਂ ਦੀ ਕੋਈ ਨਜਾਇਜ਼ ਸ਼ਰਾਬ ਜਿਹੜੀ ਹੈ ਉਹ ਨਾ ਵੇਚੀ ਜਾਏ, ਉਸ ਦੇ ਲਈ ਲਗਾਤਾਰ ਜਿਹੜੀ ਚੈਕਿੰਗ ਹੈ ਉਹ ਕੀਤੀ ਜਾ ਰਹੀ ਹੈ।
ਨਹੀਂ ਤੇ ਹਰ ਕੇ ਚੈਕਿੰਗ
ਨਹੀਂ, ਆਪਾਂ ਤਰੀਕੇ ਨਾਲ ਬੋਲੀਏ ਹੀ ਆਏ ਆ ਕੋਈ।
ਤਿੰਨ ਮਹੀਨੇ ਬਾਅਦ ਪਹਿਲਾਂ ਚੈਕਿੰਗ ਕਰਦੇ।
ਥੋੜਾ ਈਜ਼ੀ ਰਹੀਦਾ ਹੁੰਦਾ, ਆਪਾਂ ਲੜਨਾ ਥੋੜਾ ਇਹ ਕੋਈ ਤੁਹਾਡੇ ਨਾਲ।
ਤਿੰਨ ਮਹੀਨੇ ਪਹਿਲਾਂ ਚੈਕਿੰਗ ਕਰਕੇ ਗਏ ਆ।
ਤਿੰਨ ਮਹੀਨੇ ਬਾਅਦ ਪੁਰਾਣੀ ਗੱਲ ਹੈ ਬਾਬਾ ਜੀ।
ਪੁਰਾਣੀ ਤੇ ਚੈਕਿੰਗ ਕਰਨੀ ਸ਼ੁਰੂ ਕਰ
ਅਗਲੇ ਬੰਨੇ ਲੱਗੀਆਂ ਗੱਡੀਆਂ।
ਨਹੀਂ ਨਹੀਂ, ਉਹ ਜਾਂਦਾ ਮੁੰਡਾ ਸਾਰਾ ਚੈੱਕ ਕਰਾ। ਮਤਲਬ ਤਾਂ ਐਕਸਾਈਜ਼ ਵਾਲੇ ਤੰਗ ਕਰਦੇ ਆ, ਕੋਈ ਸ਼ੈਲਾਂ ਵਾਲੇ ਕੋਈ ਚੋਰ ਥੋੜੇ ਆ। ਇਹ ਗਲਤ ਕਰ ਰਹੇ ਆ ਸਾਰਾ ਕੁਝ। ਕੋਈ ਕਾਗਜ਼ ਨਹੀਂ ਦਿਖਾਏ, ਬਿਨਾਂ ਚੈੱਕ ਤੋਂ ਹਰਾਸਮੈਂਟ ਕਰ ਰਹੇ ਆ ਸ਼ੈਲਾਂ ਦੀ। ਤਿੰਨ ਮਹੀਨੇ ਬਾਅਦ ਚੈਕਿੰਗ ਕਰਦੇ ਆ। ਨਹੀਂ।